ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਬੰਗਾਲੀਪੁਰ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੇਰੋਂ ਦੇ ਬਿਲਕੁਲ ਨਜ਼ਦੀਕ, ਕੋਈ ਕਿਲੋ ਡੇਢ 2 ਕਿਲੋਮੀਟਰ ਦੀ ਦੂਰੀ ਤੇ ਪਿੰਡ ਬੰਗਾਲੀਪੁਰ। ਨਾਲ ਲੱਗਦੇ ਪਿੰਡ ਰਸੂਲਪੁਰ, ਨਹਿਰਾਂ ਥੋੜੀ ਦੂਰ ਤੇ ਆ। ਦੁਗਲਵਾਲਾ ਪਿੰਡ ਵੀ ਇੱਥੋਂ ਥੋੜੀ ਦੂਰੀ ਤੇ ਆ। ਤੇ ਮੇਨ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਦੋਸਤੋ, ਨੈਸ਼ਨਲ ਹਾਈਵੇ ਤੋਂ ਤਕਰੀਬਨ ਚੜ੍ਹਦੇ ਪਾਸੇ ਵੱਲ ਕੋਈ 2 ਕਿਲੋਮੀਟਰ ਦੀ ਦੂਰੀ ਤੇ ਪਿੰਡ ਬੰਗਾਲੀਪੁਰ, ਠੀਕ ਆ ਜੀ। ਭਾਜੀ ਕੁਲਦੀਪ ਸਿੰਘ ਹੋਣਾਂ ਦੇ ਕੋਲ ਆਏ ਆ, ਪਸ਼ੂ ਵਪਾਰ ਦਾ ਕੰਮ ਕਰਦੇ ਆ। ਤੇ ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ, ਜ਼ਿਆਦਾਤਰ ਵਹਿੜਾਂ ਗਾਵਾਂ ਇਸ ਕਿੱਲੇ ਦੇ ਉੱਤੇ ਆਉਂਦੀਆਂ ਨੇ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਵਹਿੜਾਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ, ਤਿੰਨੇ ਸੂਈਆਂ ਨੇ। ਦੋ ਪਹਿਲੇ ਸੂਏ ਦਿਖਾ ਦਾਂਗੇ, ਇੱਕ ਦੂਜੇ ਸੂਏ ਵਹਿੜ ਸੂਈ ਆ। ਤਾਜ਼ੀਆਂ ਨੇ, ਕੁਝ ਕੁ ਨਗ ਜਿਹੜੇ ਆ ਬੌਲੇ ਦੇ ਉੱਤੇ ਆ ਤੇ ਇੱਕ ਵਹਿੜ ਦੁੱਧ ਤੇ ਚੱਲਣ ਡਈ ਆ, ਕੋਈ 10 12 ਦਿਨਾਂ ਦੀ ਸੂਈ। ਤਰੀਕ ਅੱਜ 17 ਮਾਰਚ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਆ, ਸਮਾਂ ਕੋਈ ਦੁਪਹਿਰ ਦੇ 12:30 ਵਜੇ ਦਾ। ਕੋਈ ਵੀ ਸੱਜਣ ਖਰੀਦਦਾਰ ਆਪਣਾ ਵੀਰ ਇੱਥੇ ਆ ਰਿਹਾ, ਠੀਕ ਆ ਜੀ, ਆਪਣੀ ਦੋ ਟਾਈਮ ਚੋ ਕੇ ਤਸੱਲੀ ਤੁਸੀਂ ਕਰ ਲਿਓ, ਠੀਕ ਆ ਜੀ। ਆਪਣਾ ਮੇਰਾ ਵੀਰ ਦੋ ਡੰਗ ਚੋਲੋ, ਤਿੰਨ ਡੰਗ ਚੋਲੋ, ਠੀਕ ਆ। ਤੇ ਗੱਬਣ ਪਸ਼ੂ ਹੁੰਦਾ ਜਦੋਂ ਤੇ ਤਿੱਪ ਕੇ ਤਸੱਲੀ ਕਰੋ ਆਪਣੀ, ਜਦੋਂ ਸੂਇਆ ਸੂਇਆ ਪਸ਼ੂ ਆ ਦੋ ਟਾਈਮ ਜ਼ਰੂਰ ਚੋਇਆ ਕਰੋ, ਠੀਕ ਆ ਜੀ। ਸੋ ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਿੰਤੂ ਪਰੰਤੂ ਦਾ ਕਿਸੇ ਭਰਾ ਨੂੰ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਪਸ਼ੂ ਇਸੇ ਤਰ੍ਹਾਂ ਹੀ ਆਉਂਦੇ ਅੱਗੋਂ, ਇਸੇ ਤਰ੍ਹਾਂ ਹੀ ਅਗਲੇ ਘਰਾਂ ਦੇ ਵਿੱਚ ਚਲੇ ਜਾਂਦਾ ਮਾਲ। ਤੇ ਇਸ ਕਰਕੇ ਮੇਰਾ ਵੀਰ ਆਪਦੀ ਬਣਦੀ ਸਰਦੀ ਜੋ ਵੀ ਤਸੱਲੀ ਆ ਉਹ ਪਹਿਲ ਦੇ ਆਧਾਰ ਤੇ ਕਰਿਆ ਕਰੋ, ਠੀਕ ਆ ਜੀ। ਪੈਸੇ ਖਰਚ ਕਰਨੇ ਆ, ਉਹ ਤੁਹਾਡਾ ਹੱਕ ਬਣਦਾ ਹੈ, ਤਸੱਲੀ ਕਰੋ, ਅੱਗੋਂ ਵੀ ਤਸੱਲੀ ਕਰਕੇ ਮਾਲ ਲੈ ਕੇ ਆਇਆ ਜਾਂਦਾ, ਠੀਕ ਹੈ ਜੀ। ਤੇ ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਭਾਜੀ ਕੁਲਦੀਪ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਹੋਰ ਭਾਜੀ ਸਿਹਤਾਂ ਕਿਵੇਂ?
ਠੀਕ ਠਾਕ ਜੀ, ਵਧੀਆ ਜੀ।
ਠੀਕ ਠਾਕ। ਅੱਛਾ ਭਾਜੀ, ਉਦੋਂ ਵੀ ਆਪਾਂ ਇੱਕ ਦੋ ਵੀਡੀਓ ਪਾ ਦਿੱਤੀਆਂ ਸੀ, ਮਾਲ ਚਲੋ ਵਿਕ ਬੁੱਕ ਜਾਂਦਾ ਰਿਹਾ।
ਹਾਂਜੀ ਹਾਂਜੀ।
ਤੇ ਫਿਲਹਾਲ ਬਾਅਦ ਵਿੱਚ ਵੀ ਇਸੇ ਤਰ੍ਹਾਂ ਕੋਈ ਦੋ ਚਾਰ ਨਗ ਆਏ ਗਏ ਰਹਿੰਦੇ ਆ।
ਹਾਂਜੀ, ਆਏ ਗਏ ਰਹਿੰਦੇ।
ਠੀਕ ਹੈ ਜੀ। ਅੱਜ ਆਪਣੇ ਕੋਲ ਤਿੰਨ ਵੱਛੀਆਂ ਇਕੱਠੀਆਂ ਹੋਈਆਂ ਸੀਗੀਆਂ ਤਕਰੀਬਨ, ਤੇ ਤਿੰਨੇ ਵਹਿੜਾਂ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ ਨੇ।
ਹਾਂਜੀ, ਤਿੰਨ ਹੈ ਜੀ, ਤਿੰਨ ਹੈ। ਹਾਂਜੀ, ਤਾਜ਼ੀਆਂ ਜੀ।
ਠੀਕ ਆ ਜੀ। ਐ ਪੂਰਾ ਮਾਲ ਚਲੋ ਸਾਫ ਸੁਥਰਾ, ਆਪਦੀ ਤਸੱਲੀ ਆਪਾਂ ਕਰਕੇ ਲੈ ਕੇ ਆਉਣੇ ਆ।
ਹਾਂਜੀ ਹਾਂਜੀ ਹਾਂਜੀ।
ਹਾਂ ਠੀਕ ਆ ਜੀ। ਸੋ ਸ਼ੁਰੂਆਤ ਆਪਾਂ ਕਰਾਂਗੇ ਇੱਕ ਪਹਿਲੇ ਨੰਬਰ ਤੋਂ, ਜਿਹੜੀ ਡੱਬੀ ਤੁਸੀਂ ਵਹਿੜ ਦੇਖ ਰਹੇ ਜੀ, ਠੀਕ ਆ ਜੀ।
ਹਾਂ,
ਤੇ ਕੀ ਇਹਦੀ ਡਿਟੇਲ ਆ, ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਸੰਧੂ ਸਾਹਿਬ ਪਹਿਲਾਂ ਹੀ ਹੈ ਜੀ।
ਪਹਿਲਾ ਸੂਆ ਜੀ।
ਅੱਛਾ ਜੀ, ਸੂਆ ਕਿੰਨਵਾਂ ਜੀ?
ਇਹ ਪਹਿਲਾ ਜੀ।
ਪਹਿਲਾ ਸੂਆ ਜੀ। ਅੱਜ ਕਿੰਨੇ ਦਿਨ ਹੋ ਗਏ ਆ?
ਹਾਂਜੀ, ਅੱਜ 15 ਕੁ ਦਿਨ ਹੋ ਗਏ ਸੂਈ ਨੂੰ।
15 ਦਿਨ ਹੋ ਗਏ ਆ ਜੀ।
ਹਾਂਜੀ,
ਲਓ ਵੀ ਪਹਿਲਾ ਸੂਆ ਅੱਜ 15 ਦਿਨਾਂ ਦੀ ਸੂਈ ਆ। ਵਹਿੜ ਇੱਕ ਵਾਰੀ ਤੁਹਾਨੂੰ ਪ੍ਰੋਪਰ ਦਿਖਾਈਏ ਆਪਾਂ, ਬਿਲਕੁਲ ਬੁਲਬੁਲ ਦਾ ਬੱਚਾ ਹੀ ਆ, ਰੰਗ ਪ੍ਰਿੰਟ ਫੈਸ਼ਨ ਫੂਸ਼ਨ ਵਹਿੜ ਦਾ ਬਹੁਤ ਸੋਹਣਾ ਵੇਖੋ, ਠੀਕ ਆ ਜੀ।
14 15 ਲੀਟਰ ਦੁੱਧ ਆ, 14 15 ਲੀਟਰ ਦੁੱਧ ਆ ਜੀ।
ਇਸ ਵਕਤ 14 15 14 15 ਹੈ ਜੀ।
ਹਾਂਜੀ ਹਾਂਜੀ, ਪੱਕਾ ਮਗਰ ਬੱਸਾ ਜੀ,
ਮਗਰ ਬੱਚਾ ਇਹਦੇ, ਮਗਰ ਬੱਚਾ ਆ ਗਿਆ। ਲਓ ਵੀ ਬਹੁਤ ਖੂਬਸੂਰਤ ਵੱਛੀ ਆ, ਪਹਿਲਾ ਸੂਆ ਵਹਿੜ ਸੂਈ ਆ। ਮੂੰਹੋਂ ਦੰਦੀ ਹੈਗਾ ਕੋਈ?
ਨੌ ਦੰਦੀ ਛਿੱਗੀ ਹੈ ਜੀ।
ਛਿੱਗੀ ਆ।
ਸਿੱਗੀ ਹੈ।
ਹਾਂਜੀ,
ਲਓ ਵੀ ਮੂੰਹੋਂ ਦੰਦੀ 6 ਆ, ਠੀਕ ਆ। ਪਹਿਲਾ ਸੂਆ ਪਲੂਣ ਵਹਿੜ ਸੂਈ ਹੈ ਤੇ 14 15 ਤੇ ਇਸ ਵਕਤ ਚੱਲਣ ਡਈ ਹੈ। ਬਾਕੀ ਢਾਂਚਾ ਸਟਰਕਚਰ ਇਸ ਵਹਿੜ ਦਾ ਬਹੁਤ ਵਧੀਆ, ਠੀਕ ਆ ਜੀ। ਸੋਹਣੇ ਪਿੱਠ ਪੁੱਠੇ ਦੇ ਵਿੱਚ ਆ, ਚੱਡੇ ਲੇਵੇ ਦੀ ਸਾਫ ਸੁਥਰੀ ਆ, ਠੰਡੀ ਧੀਰੀ ਆ। ਇਧਰੋਂ ਤੁਹਾਨੂੰ ਆਪਾਂ ਦਿਖਾ ਦਿੰਨੇ ਆ, ਹੱਥ ਹੁੱਥ ਮਾੜਾ ਜਿਹਾ ਫੇਰ ਕੇ ਵੀ ਤਸੱਲੀ ਨਾਲ। ਆਹ ਵੇਖੋ ਜੀ, ਥਣ ਥੁਣ ਪੂਰਾ ਜਿਹੜਾ ਹੱਥੀ ਚਵਾਈ ਵਾਲਾ ਲੱਗਾ, ਠੀਕ ਆ ਜੀ। ਬਾਕੀ ਕੋਈ ਕਿਸੇ ਰਕਮ ਦੀ ਭੂਰ ਛੱਟੇ ਵਾਲੀ ਗੱਲ ਨਹੀਂ ਹੈ ਜੀ।
ਨਹੀਂ ਜੀ।
ਹਾਂ, ਲਓ ਵੀਰੇ, ਕੱਢੀਏ ਬਾਹਰ, ਤੋੜ ਕੇ ਦਿਖਾ ਦਈਏ। ਬਾਕੀ ਚੱਡੇ ਲੇਵੇ ਦੀ ਬੜੀ ਸਾਫ ਸੁਥਰੀ ਆ, ਠੀਕ ਆ। ਵੈੜ 15-14 ਲੀਟਰ ਤੇ ਹੁਣ ਚੱਲਣ ਡਈ ਆ, 12-13 ਦਿਨਾਂ ਦੀ ਜਿਹੜੀ ਸੂਈ ਹੈ ਨਾ।
ਹਾਂਜੀ ਹਾਂਜੀ, 12 13।
ਹਾਂ, 12-13 ਦਿਨਾਂ ਦੀ ਸੂਈ ਹੈ।
15 ਲਾ ਦੇ, 13 ਕੁ ਦਿਨ, 12 13।
ਠੀਕ ਹੈ ਜੀ। ਲਓ ਵੀ, ਹਾਈਟ ਮੀਡੀਅਮ ਦੇ ਵਿੱਚ ਆ, ਬਾਕੀ ਪਲੀ ਸਾਂਭੀ ਤੁਸੀਂ ਵੇਖੋ, ਠੀਕ ਆ ਜੀ। ਵਜਨ weight ਬਹੁਤ ਜ਼ਿਆਦਾ ਵੈੜ ਦਾ, ਪੂਰੀ ਕਰਮ ਵਾਲੀ ਗੋਲ ਆ। ਸੋ ਫਾੜੀ ਵਾਲਾ ਚੱਡਾ, ਸੋ ਚਾਰੇ ਥਣ, ਕੋਈ ਪੰਜਵੀਂ ਫੋਟ, ਕੋਈ ਮਾਸ ਐਕਸਟਰਾ ਤੁਹਾਨੂੰ ਨਾਲ ਨਜ਼ਰ ਨਹੀਂ ਆਊਗਾ, ਠੀਕ ਆ ਜੀ। ਚਾਰੇ ਥਣ ਸੋਹਣੀ ਸਪੇਸ ਵੰਡ ਤੇ। ਲਓ ਜੀ, ਠੀਕ ਆ। ਸੋ ਸਫਾਈ ਸਫੂਈ ਬਹੁਤ ਆ ਵੈੜ ਨੂੰ, ਠੀਕ ਆ। ਸੋ ਚਵਾਈ ਦੀ ਪੂਰੀ ਤਸੱਲੀ ਆ, ਫਿਰ ਵੀ ਮੇਰਾ ਭਰਾ ਕੋਈ ਇੱਥੇ ਆਣ ਕੇ ਤਸੱਲੀ ਕਰਨਾ ਚਾਹੁੰਦਾ, ਕੋਈ ਨੇੜੇ ਬੰਨੇ ਵਾਲਾ ਆਪਣਾ, ਠੀਕ ਆ ਜੀ, ਮਾਝੇ ਤੋਂ ਬਿਲੋਂਗ ਕਰਦਾ ਤੇ ਤਰਨਤਾਰਨ ਸਾਹਿਬ ਦੇ ਨੇੜੇ ਤੇੜੇ ਵਾਲੇ ਵੀਰ ਜਿਹੜੇ ਕੋਈ ਵੇਖ ਰਹੇ ਆ, ਇੱਥੇ ਆਣ ਕੇ ਆਪਣੀ ਤੁਸੀਂ ਚੋ ਕੇ ਤਸੱਲੀ ਕਰ ਹੀ ਲੈਣੀ ਆ। ਜਿਹੜਾ ਕੋਈ ਸੱਜਣ ਵੀਰ ਆਪਣਾ ਆਨਲਾਈਨ ਸੌਦਾ ਕਰਦਾ, ਠੀਕ ਆ ਜੀ, ਜਿਹੜੇ ਬਿਲਕੁਲ ਗੱਲਬਾਤ ਕਹੀ ਗਈ ਵੀਡੀਓ ਦੇ ਵਿੱਚ, ਉਸ ਬਿਹਾਫ ਤੇ ਤੁਸੀਂ ਸੌਦਾ ਕਰ ਸਕਦੇ ਹੋ। ਬਾਕੀ ਚਵਾਈ ਦੇ ਵਿੱਚ ਪਾਸ ਕੋਈ ਫੇਲ ਨਹੀਂ ਹੁੰਦਾ ਪਸ਼ੂ, ਠੀਕ ਆ ਜੀ। ਤੇ ਚੰਗੀ ਚਵਾਈ ਲੱਗੀ। ਇਧਰੋਂ ਤੁਹਾਨੂੰ ਥੋੜਾ ਲਾਗਿਓ ਆਪਾਂ ਇੱਕ ਬਹਿਣੀ ਵਾਲੀ ਸਾਈਡ ਤੋਂ ਵੀ ਵਿਖਾ ਦਈਏ। ਆ ਲਓ।
ਕੋਈ ਗੱਲ ਨਹੀਂ ਸੰਧੂ ਸਾਹਿਬ, ਮੈਂ ਠੀਕ ਠਾਕ, ਵਧੀਆ।
ਹਾਂ।
ਹਾਂ, ਜਿਸ ਤਰ੍ਹਾਂ ਮਰਜ਼ੀ। ਹਾਂ।
ਲਓ ਜੀ।
ਲਓ।
ਐ ਠੰਡੀ ਆ ਸੰਧੂ ਸਾਹਿਬ, ਕੋਈ ਗੱਲ ਨਹੀਂ।
ਠੀਕ ਆ। ਇਹਦਾ ਮੁੱਲ ਭਾਜੀ ਫਿਰ ਕੀ ਕਰਾਂਗੇ ਆਪਾਂ, ਦੇ ਦਈਏ ਕਿੰਨੇ ਦੀ ਅੱਜ?
ਮੁੱਲ ਜੀ ਇਹ 75 ਵੀ ਕਰਾਉਂਦੀ ਆ, 70 ਵੀ ਕਰਾਉਂਦੀ ਆ, ਪਰ ਦੇਵਾਂਗੇ 67,000।
ਹਾਂ। 67 ਦੀ?
ਹਾਂਜੀ।
ਹੋਰ ਲੈਸ ਲੂਸ ਕਰਕੇ ਕੋਈ?
65,000 ਦੀ ਦੇ ਦਾਂਗੇ।
65,000 ਦੀ?
ਹਾਂਜੀ।
ਠੀਕ ਹੈ ਵੀ।
ਹਾਂ, ਨਾ ਹੀ 65।
ਠੀਕ ਆ। ਲਓ ਵੀ ਵੀਰੇ, ਇੱਕ ਵਾਰੀ ਐਨੂੰ ਹਿਲਾ ਦਿਆ ਜੀ। ਸੋ 65,000 ਦੀ ਇਹ ਵੱਛੀ ਦੋਸਤੋ ਮਿਲ ਜੂਗੀ ਅੱਜ ਤੁਹਾਨੂੰ, ਠੀਕ ਆ ਜੀ। ਬੱਚਾ ਤਾਂ ਤੁਹਾਨੂੰ ਦਿਖਾ ਦਿੰਨੇ ਆ, ਉਸ ਤੋਂ ਬਾਅਦ ਆਪਾਂ ਇੱਕ ਜਿਹੜੀ ਸੈਕਿੰਡ ਨੰਬਰ ਤੇ ਵੈੜ ਤੁਹਾਨੂੰ ਉਹ ਦਿਖਾ ਦਿਆਂਗੇ, ਠੀਕ ਆ। ਆ ਇੱਧਰ ਦੇਖੋ, ਆ ਵੇਖੋ, ਠੀਕ ਹੈ, ਆ ਵੇਖੋ। ਠੀਕ ਆ ਜੀ। ਆ ਬੱਚਾ ਇਹਦਾ ਡੱਬਾ।
ਹਾਂਜੀ, ਚਿੱਟਾ ਡੱਬਾ।
ਠੀਕ ਹੈ, ਠੀਕ ਆ। ਇਸ ਤੋਂ ਬਾਅਦ ਆਪਣੇ ਕੋਲ ਜਿਹੜੀ ਇੱਕ ਦੂਜੇ ਨੰਬਰ ਤੇ ਆ ਆ ਗਈ ਵੱਛੀ, ਇਹ ਪਹਿਲਾ ਸੂਆ ਹੀ ਹੈ?
ਇਹ ਪਹਿਲਾ ਸੂਆ ਜੀ।
ਇਹ ਪਹਿਲਾ ਸੂਆ। ਇਹਨੂੰ ਅੱਜ ਕਿੰਨਾ ਸਮਾਂ ਹੋ ਗਿਆ ਭਾਜੀ?
ਇਹ ਜੀ ਕੱਲ ਸਵੇਰੇ ਸੂਈ ਹੈ।
ਕੱਲ ਮਾਰਨਿੰਗ ਹਨਾ, ਤੜਕੇ ਦੀ।
ਹਾਂਜੀ, ਤੜਕੇ ਦੀ।
ਠੀਕ ਹੈ। ਇਹਦੇ ਮਗਰ ਵੀ ਕੀ ਬੱਚਾ?
ਇਹਦੇ ਮਗਰ ਜੀ ਆ ਵੱਛੀ ਆ।
ਵੱਛੀ ਆ ਗਈ ਮਗਰ।
ਹਾਂ।
ਲਓ ਜੀ, ਮਗਰ ਵੱਛੀ ਆ ਗਈ ਹੈ, ਸੂਆ ਪਹਿਲਾ ਸੂਈ ਹੈ ਵੈੜ, ਠੀਕ ਹੈ ਜੀ। ਸੋ ਕਾਫੀ ਕਲਰ ਦਾ ਰੰਗ ਆ ਇਸ ਵੈੜ ਦਾ, ਤੇ ਬਾਕੀ ਥਣ ਥੁਣ ਇਹਦੇ ਵੀ ਕਰਮ ਵਾਲੀ ਦੇ ਬਹੁਤ ਵਧੀਆ ਚੰਗੇ ਥਣ ਆ। ਇਧਰੋਂ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਆਹ ਵੇਖੋ, ਹਜੇ ਫਿਰ ਸਿਰਫ ਦੋ ਕੁ ਤਿੰਨ ਕੁ ਜਿਹੜੀਆਂ ਚਵਾਈਆਂ ਹੋਈਆਂ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਲਓ ਵੀ ਦੋ ਤਿੰਨ ਚਵਾਈਆਂ ਜਿਹੜੀਆਂ ਹਜੇ ਹੋਈਆਂ, ਠੀਕ ਆ ਜੀ, ਦੋ ਤਿੰਨ ਡਾਂਗੀ ਚੋਈ ਆ।
ਤਿੰਨ ਚਵਾਈਆਂ ਹੋਈਆਂ।
ਕਿੰਨਾ ਕੁ ਬੋਲਾ ਇਹਦੇ ਥੱਲੋਂ ਕੱਢਿਆ ਆਪਾਂ?
ਇਹ ਥੱਲੇ ਜੀ 10-11 ਲੀਟਰ ਬੋਲਾ ਜੀ।
ਐ ਸੰਧੂ ਸਾਹਿਬ ਬਹੁਤ ਠੰਡੀ ਆ।
10-11 ਕਿਲੋ।
ਹਾਂ,
ਲਓ ਵੀ 10-11 ਲੀਟਰ ਜਿਹੜਾ ਬੋਲਾ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ, ਠੀਕ ਆ।
ਬੋਲਾ ਜੀ। ਹਾਂਜੀ, ਬੋਲਾ ਤਿਆਰ ਜੀ।
ਹੈ ਠੰਡੀ ਧੀਰੀ ਆ, ਥੋੜਾ ਜਿਹਾ ਪਸ਼ੂ ਓਪਰੇ ਬੰਦੇ ਤੋਂ ਚੱਕਰ ਲੋ, ਚਾਹੇ ਆਪਾਂ ਥੋੜਾ ਲਾਗੇ ਜਾਂਦੇ ਤੇ ਮਾੜਾ ਜਿਹਾ ਡਰਦਾ ਹੈ।
ਬਿਨਾਂ ਨਿਆਣਾ ਨਹੀਂ ਕੋਈ ਪਾਉਣ ਦੀ ਲੋੜ
ਕੋਈ ਨਿਆਣਾ ਵੰਗਾ ਪਾਉਣ ਦੀ ਲੋੜ ਨਹੀਂ ਸੰਧੂ ਸਾਹਿਬ ਨੂੰ,
ਕੋਈ ਵੰਗਾ ਰੱਸੀ ਪਾਉਣ ਦੀ ਲੋੜ ਨਹੀਂ।
ਨਹੀਂ।
ਕੋਈ ਲੋੜ ਨਹੀਂ ਸੰਧੂ ਸਾਹਿਬ।
ਠੀਕ ਹੈ ਵੀਰੇ, ਲਿਆਓ ਕੱਢ ਕੇ ਵੀਰ ਦਿਖਾ ਦਈਏ ਵੀ ਤੋਰ ਕੇ। ਸੋ ਥਣ ਤੁਹਾਨੂੰ ਪ੍ਰੋਪਰ ਜਿਹੜਾ ਦੋਸਤੋ ਆਪਾਂ ਤੁਹਾਨੂੰ ਬਾਹਰ ਤੋਰ ਕੇ ਦਿਖਾਵਾਂਗੇ ਤਸੱਲੀ ਦੇ ਨਾਲ। ਥਣ ਜਿਹੜਾ ਚੰਗਾ, ਪਹਿਲਾ ਸੂਆ ਬੈੜ ਸੂਈ ਆ ਤੇ ਕਾਫੀ ਕਲਰ ਦਾ ਰੰਗ ਆ, ਮਗਰ ਵੱਛੀ ਆ, ਠੀਕ ਆ ਜੀ। ਆ ਦੇਖੋ, ਬਾਕੀ ਇਹ ਪੂਰੀ ਟਿੱਕੇ ਮਿਲਦੀ ਆ, ਕੋਈ ਵੰਗਾ ਜੂੜ ਪਾਉਣ ਦੀ ਲੋੜ ਤੇ ਨਹੀਂ।
ਨਹੀਂ ਤੇ ਪਹਿਲਾਂ ਸੰਧੂ ਸਾਹਿਬ ਹਿੱਲੀ ਜਾਂਦੀਆਂ, ਇਹ ਲੱਤ ਗੱਡ ਕੇ ਜਿੱਥੇ ਖਲੋ ਜੀ ਕੋਈ ਨਾ ਪੁੱਤ ਨਾ,
ਹਾਂ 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 ਹਾਂ, ਆ ਬੱਚੇ ਤੇ ਲੈ ਜਾਓ, ਕੋਈ ਨਹੀਂ ਬੱਚੇ ਤੇ।
ਬੱਚੇ ਦਾ ਬੜਾ ਤੇਜ਼ ਕਰਦੀਆਂ ਜੀ।
ਹਾਂ ਹਾਂ, ਲਓ ਜੀ, ਆਹ ਬੱਚਾ ਇਹਦਾ, ਠੀਕ ਆ ਜੀ। ਆਹ ਫੀਮੇਲ ਆ ਬਲੈਕ,
ਕਿਉਂ ਡਰਦੀ ਹੈ? ਕੁਛ ਨਹੀਂ ਆਉਂਦੀ
ਸੋ ਨਾੜੂਆ ਨਾਲ ਆ ਬੱਚੇ ਦੇ, ਠੀਕ ਆ ਜੀ। ਇਹ ਮਗਰ ਬੱਚੀ ਆ ਇਸੇ ਵੈੜ ਦੇ। ਇਧਰੋਂ ਆਪਾਂ ਤੁਹਾਨੂੰ ਇੱਕ ਵਾਰੀ ਲਾਗੇ ਥੋੜਾ ਥਣ ਵੀ ਵਿਖਾ ਦਈਏ। ਆਹ ਦੇਖੋ,
ਨਾ ਪੁੱਤ, ਕਿਉਂ ਡਰਦਾ?
ਠੀਕ ਹੈ ਜੀ, ਲਿਆਓ ਬੰਨ ਲਈਏ ਵੀਰ। ਠੀਕ ਆ, ਤੇ ਇਹਦਾ ਮੁੱਲ ਕੀ ਰਹੂਗਾ ਜੀ?
ਮੁੱਲ ਇਹਦਾ ਜੀ ਉਤਰਾ 50 52 ਵੀ ਕਰਾਉਂਦੀ ਆ, ਪਰ 47,000 ਦੀ ਦੇ ਦਾਂਗੇ।
ਹਾਂ, ਐਂਡ ਤੋਂ ਐਂਡ
ਐਂਡ ਤੋਂ 45,000 ਦੀ ਦੇ ਦਾਂਗੇ।
45 ਦੀ।
ਹਾਂਜੀ,
ਠੀਕ ਹੈ ਵੀ। ਲਓ ਵੀ, ਠੀਕ ਆ।
ਬਸ ਛੋਟ ਛੱਪਾ ਹੀ ਹੋਊ ਵਿੱਚ। ਹਾਂ
ਲਓ ਵੀ 45,000 ਦੀ ਮਿਲ ਜੂਗੀ, ਪਹਿਲਣ ਵਹਿੜ ਆ, ਮਗਰ ਬੱਚੀ ਆ ਗਈ ਆ, ਠੀਕ ਆ।
ਹਾਂਜੀ,
ਸੋ 10 11 10 11 ਕਿਲੋ ਜਿਹੜਾ ਬੋਲਾ ਇਹਦੇ ਥੱਲੇ ਹੁਣ ਮੌਜੂਦ ਆ। ਹਜੇ 2 3 2 3 ਹੀ ਚਵਾਈਆਂ ਹੋਈਆਂ, ਠੀਕ ਆ ਜੀ। ਤਕਰੀਬਨ ਬੋਲੇ ਦੇ ਵਿੱਚ ਕੱਲ ਦੀ ਸੂਈ ਆ। ਜੇਰ ਜੂਰ ਆਪਣੇ ਘਰੇ ਪਾਤੀ ਸੀ।
ਹਾਂ, ਜੇਰ ਘਰੇ ਪਾ।
ਠੀਕ ਹੈ ਜੀ। ਇਹ ਹੋ ਗਈ ਸੈਕਿੰਡ ਨੰਬਰ ਤੇ ਵੈੜ। ਇੱਧਰ ਇੱਕ ਤੁਹਾਨੂੰ ਦਿਖਾਉਣੇ ਆ, ਇਹ ਵੀ ਵੈੜ ਬਿਲਕੁਲ ਤਾਜੀ ਸੂਈ ਆ। ਇਹਨੂੰ ਅੱਜ ਕਿੰਨੇ ਦਿਨ ਹੋ ਗਏ ਆ ਜੀ?
ਇਹ ਜੀ ਪਰਸੋਂ ਸੂਈ ਹੈ, ਸ਼ਾਮਾਂ ਦੀ
ਪਰਸੋਂ ਦੇ। ਠੀਕ ਆ ਜੀ, ਪਰਸੋਂ ਸ਼ਾਮੀ ਸੂਈ ਆ, ਆਪਣੇ ਕੋਲ ਹੀ ਇੱਥੇ।
4, ਹਾਂ 4 ਵਜੇ।
ਠੀਕ ਆ, ਬੱਚਾ ਇਹਦੇ ਮਗਰ ਬੱਚਾ,
ਬੱਚਾ
ਇਹਦੇ ਮਗਰ
ਇਹਦੇ ਮਗਰ ਬੱਚਾ, ਠੀਕ ਆ ਜੀ। ਸੋ ਡੱਬਾ ਬੱਚਾ ਮਗਰ ਦੇਖ ਰਹੇ ਜੇ ਤੁਸੀਂ। ਤੇ ਸੂਬਿਆਂ ਦੇ ਵਿੱਚ ਵੀ ਆਪਦੀ ਸਮਝ ਮੇਰਾ ਵੇਖ ਕੇ ਵੀਰ ਕੋਈ ਦੂਜਾ ਮੰਨ ਲੇ, ਠੀਕ ਆ ਜੀ, ਅੱਗੇ ਆਪਦੀ ਸਮਝ ਲਾ ਲਿਓ ਤੁਸੀਂ।
ਸਾਈਂ ਤੇ ਪਹਿਲੇ ਕਹਿ ਕੇ ਲਿਆਏ ਆ, ਤੇ ਉਤਰਾ ਆਪਾਂ ਦੂਜਾ ਮੰਨ ਲਏ ਕੋਈ।
ਅੱਛਾ ਜੀ, ਆਈ ਪਹਿਲੇ ਕਹਿ ਕੇ ਹਨਾ।
ਹਾਂ,
ਪਹਿਲੇ ਘਰ ਵਾਲੇ ਤੁਹਾਨੂੰ ਬਾਬਾ ਪਹਿਲੇ ਕਹਿੰਦੇ ਆ, ਅਗਲਾ ਆਪਾਂ ਕੋਈ ਗੱਲ ਨਹੀਂ ਭਾਵੇਂ ਦੂਜਾ ਮੰਨ।
ਹਾਂ
ਦੂਜਾ ਲਾ ਲੇ ਕੋਈ। ਹਾਂ,
ਠੀਕ ਆ। ਤੇ ਇਹਦੇ ਥੱਲੇ ਹੁਣ ਕੀ ਬੋਲਾ ਹੈਗਾ ਜੀ?
ਇਹਦੇ 6 ਲੀਟਰ ਬੋਲਾ ਜੀ।
6 ਲੀਟਰ ਬੋਲਾ।
ਹਾਂ,
ਠੀਕ ਆ, ਥਣ ਚੱਲਦੇ ਸਾਰੇ?
ਨਹੀਂ ਜੀ,
ਥਣ ਤਿੰਨ ਜੋ ਅਗਲੇ ਚੋਂ।
ਅਗਲਾ ਥਣ ਆ, ਬਹਿਣੀ ਵਾਲਾ ਅਗਲਾ
ਤੀਜਾ ਆਹ ਬਹਿਣੀ ਵਾਲਾ ਥਾਣਾ ਅਗਲਾ ਬੰਨਾ ਅਗਲਾ ਥਾਣਾ।
ਬਹਿਣੀ ਵਾਲਾ।
ਆ ਦਿਸਦਾ ਪਿਆ ਹਨਾ, ਬਹਿਣੀ ਵਾਲਾ।
ਉਹ ਧਾਰਾਂ ਚੱਲਦੀਆਂ ਜੋ ਉਤਰਾਂ ਥੋੜੀਆਂ ਜੋ, ਪਰ ਤਿੱਲੜ ਕਹਿ ਕੇ ਦੇਵਾਂਗੇ।
ਹਾਂ
ਤਿੱਲੜ ਕਹਿ ਕੇ ਦੇਣੀ, ਧਾਰਾਂ ਚੱਲਦੀਆਂ ਵਾ ਪਰ ਆਪਾਂ ਤਿਲ ਕਹਿ ਕੇ ਦੇਣੀ ਆ।
ਆਹ ਲਓ ਜੀ, ਆ ਕਰੋ ਚੈੱਕ, ਠੀਕ ਆ ਜੀ।
ਹਾਂ,
ਸੋ ਜਿਹੜਾ ਥਣ ਬਿਲਕੁਲ ਛੋਟਾ ਤੁਹਾਨੂੰ ਦਿਖਾਈ ਦੇ ਰਿਹਾ ਅਗਲਾ ਬਹਿਣੀ ਵਾਲਾ, ਠੀਕ ਆ ਜੀ।
ਹਾਂਜੀ।
ਇਹ ਥਣੋਂ ਤਿਲ ਆ, ਠੀਕ ਆ ਜੀ, ਤਿੱਲੜਾਂ ਦੇ ਵਿੱਚ ਜਾਊਗੀ।
ਫਿਰ
ਬਾਕੀ ਦੋ ਚਾਰ ਧਾਰਾਂ ਆਉਂਦੀਆਂ ਨੇ, ਉਹ ਦੱਸਣ ਮੁਤਾਬਕ ਆ ਵੀਰ ਉਹਨਾਂ ਦੇ, ਠੀਕ ਆ ਜੀ।
ਆਉਂਦੀਆਂ ਵਾ।
ਤੇ ਬਾਕੀ ਤਿਲ ਕਰਕੇ ਦੇਣੀ ਹੈ।
ਹਾਂਜੀ, ਆਪਾਂ ਪਰ ਤਿਲ ਕਹਿ ਕੇ ਦੇਣੀ ਹੈ ਸੰਧੂ ਸਾਹਿਬ। ਹਾਂਜੀ।
ਟੀਕਾ ਇਹਨੂੰ ਕੱਲ ਲਾਇਆ ਸੀ ਤੇ ਅੱਜ ਵੀ ਨਹੀਂ ਲਾਉਣਾ, ਭਲਕੇ ਲਾਉਣਾ, ਜੇ ਚੱਲ ਪਏ ਤੇ ਚੱਲ ਪਏ, ਪਰ ਇਹ ਤਿੱਲੜ ਕਰਕੇ ਦੇਵਾਂਗੇ ਨਾ, ਉਹ ਅਗਲੇ ਦੀ ਕਿਸਮਤ ਆ।
ਅੱਛਾ ਜੀ, ਆਹ ਠੀਕ ਹੈ ਜੀ, ਠੀਕ ਆ। ਚਲੋ ਲਓ ਵੀ, ਮਗਰ ਬੱਚਾ ਆ ਗਿਆ ਜੇ, ਠੀਕ ਆ ਜੀ।
ਹਾਂ
ਸੋ 6 ਕਿਲੋ ਬੋਲਾ, ਅੱਜ ਤੀਜਾ ਦਿਨ ਹੈ ਇਹਨੂੰ ਸੂਈ ਨੂੰ, ਡੱਬੀ ਵੈੜ ਆ, ਕ੍ਰੋਸ ਆਂਗਾ, ਠੀਕ ਆ ਜੀ।
ਹਾਂ,
ਤੇ ਬਾਕੀ ਜਿਹੜੀ ਡਿਟੇਲ ਦੇ ਵਿੱਚ ਤੁਹਾਨੂੰ ਦੱਸ ਹੀ ਦਿੱਤਾ ਵੀ ਚਲੋ ਅਗਲੇ ਥਣੋਂ ਆ ਤੇ ਤਿੱਲੜ ਕਹਿ ਕੇ ਦਿੱਤੀ ਜਾਊਗੀ। ਤਿੰਨੇ ਥਣ ਬਾਕੀ ਪ੍ਰੋਪਰ ਵਰਦੇ ਆ, ਇੱਕ ਬਹਿਣੀ ਵਾਲੇ ਅਗਲੇ ਪਿਛਲੇ ਥਣ ਬਿਲਕੁਲ ਵਧੀਆ, ਤੇ ਬਹਿਣੀ ਵਾਲਾ ਜਿਹੜਾ ਮਗਰਲਾ ਥਣ ਬਿਲਕੁਲ 9 ਪਰ 9 ਆ, ਜਿਹੜੇ ਤਿੰਨੇ ਚੱਲਦੇ ਆ। ਅਗਲੇ ਥਣ ਦੇ ਵਿੱਚ ਜਿਹੜਾ ਡਿਫੈਕਟ ਆ ਉਹ ਤੁਹਾਨੂੰ ਦੱਸ ਦਿੱਤਾ, ਠੀਕ ਆ। ਤੇ ਵੈਸੇ ਪਿੱਛੋਂ ਪਹਿਲਾ ਸੂਆ ਹੀ ਕਹਿੰਦੇ ਸੀ, ਪਰ ਅੱਗੋਂ ਮੇਰਾ ਸਾਹਿਬ ਵੀਰ ਕੋਈ ਆਪਦੀ ਸਮਝ ਵੇਖ ਲੈ, ਦੂਜਾ ਸੂਆ ਵੀ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੇ। 6 ਕਿਲੋ ਬੋਲਾ ਅੱਜ ਤੀਜੇ ਦਿਨ ਦੀ ਸੂਈ ਥੱਲੇ।
ਪਰਸੋਂ ਸ਼ਾਮਾਂ ਹੀ ਇਹਨੂੰ ਸੂਈ ਸੰਧੂ ਸਾਹਿਬ।
ਠੀਕ ਆ, ਠੀਕ ਆ। ਜੇਰ ਜੂਰ ਪ੍ਰੋਪਰ ਪੈ ਗਈ ਨਾ?
ਐ ਪ੍ਰੋਪਰ ਪਈ ਆ ਦੋਵਾਂ ਬੱਚੇ।
ਚਲੋ ਵੀ
ਦੇਖੀ ਉੱਤੇ ਨੂੰ ਚੜ ਜੇ।
ਠੀਕ ਆ ਜੀ। ਅੱਛਾ ਭਾਜੀ, ਇਹਦੀ ਕੀ ਡਿਮਾਂਡ ਰਹੂਗੀ, ਕਿੰਨੇ ਦੀ ਦਿੱਤੀ ਜਾਣੀ ਅੱਜ ਫਿਰ?
ਡਿਮਾਂਡ ਜੀ ਇਹ ਚਾਰੇ ਥਾਂ ਚੱਲਦੇ ਹੁੰਦੇ 40 42 ਦਾ ਮੁੱਲ ਇਹ।
ਬਿਲਕੁਲ ਤਾਜੀ ਸੂਈ ਸੀ। ਹਾਂ ਆ ਆ
ਹਾਂਜੀ, ਤਾਜੀ ਸੂਈ ਸੀ, ਪਰ ਹੁਣ ਤਿੱਲੜ ਕਰਕੇ ਆਪਾਂ ਇਹਨੂੰ 32,000 ਦੀ ਦੇ ਦਾਂਗੇ।
ਇਹ 32 ਦੀ ਹੈ, ਕੋਈ ਵਿੱਚੋਂ ਲੈਸ ਲੂਸ ਕਰ ਦਈਏ ਹੋਰ?
ਹਾਂ
ਸੰਧੂ ਸਾਹਿਬ, ਇੱਕੋ ਕਰ ਦਈਏ ਤਾਂ ਐਂਡਲਾ ਪੀਸ ਆ।
ਆ ਇੱਕ ਹੀ, ਇੱਕ ਹੀ
29,000 ਚ ਛੋਟ ਛੱਪਾ ਕਰ ਦਿਆਂਗੇ।
29 ਚੋਂ।
ਠੀਕ ਹੈ,
ਹਾਂਜੀ, 29 ਚੋਂ ਕਰ।
ਚਲੋ 29,000 ਦੇ ਵਿੱਚੋਂ ਛੋੜ ਜੱਪਾ ਹੋ ਜਾਊਗਾ, ਠੀਕ ਆ ਜੀ। ਅੱਜ ਤੀਜਾ ਦਿਨ ਆ, ਬੱਚਾ ਮਗਰ ਬੱਚਾ ਮੇਲ ਕਾਫ ਆ, ਨਾੜੂਆ ਨਾਲ ਹੀ ਬੱਚੇ ਤੇ
ਤਾਜੀ ਸੂਈ ਆ।
ਹਾਂਜੀ ਹਾਂਜੀ
ਮਾੜਾ ਵਿਖਾ ਦਿਓ, ਉਠਾ ਕੇ ਵਿਖਾ ਦਈਏ ਬੱਚਾ, ਠੀਕ ਆ ਜੀ। ਸੋ ਬੱਚਾ ਮਗਰ ਆ ਤੇ 29,000 ਦੀ ਇਹ ਤੁਹਾਨੂੰ ਮਿਲ ਜਾਣੀ ਆ। ਤੋਕੜ ਲੈਣ ਨਾਲੋਂ ਚੰਗੀ ਆ ਬਿਲਕੁਲ, ਪਰ ਹੈ ਕਰਮਾਂ ਵਾਲੀ ਭਾਈ, ਬੇਸ਼ੱਕ ਤਿਲੜਾਂ 'ਚ ਜਾਣੀ ਆ, ਪਰ ਹੈ ਸੱਜਰ ਆ, ਨਾੜੂਆ ਨਾਲ ਆ, ਠੀਕ ਆ ਜੀ।
ਹਾਂ
ਪਰਸੋਂ ਦੀ ਸੂਈ ਆ ਸ਼ਾਮਾਂ ਦੀ, ਤੇ ਜੇਜੁਰ ਪ੍ਰੋਪਰ ਪਈ ਆ ਕਰਮਾਂ
ਹਾਂਜੀ
ਹਾਂ, ਬਿਲਕੁਲ ਹਾਂ
ਵਾਲੀ ਦੇ, ਠੀਕ ਆ ਜੀ। ਸੋ ਵਹਿੜਾਂ ਚੰਗੀਆਂ ਨੇ, ਰੇਟ ਜਾਇਜ਼ ਆ। ਤੇ ਬਾਕੀ ਮੇਰਾ ਭਰਾ ਜਿਹਨੇ ਨਾਰਮਲੀ ਥੋੜੇ ਪੈਸੇ ਲਾਉਣੇ ਆ, ਤੋਕੜ ਵੈੜ ਲੱਭ ਰਹੇ ਹੋ, ਤੋਕੜ ਦਾ ਚਲੋ ਪਤਾ ਨਹੀਂ ਹੁੰਦਾ ਬੰਦੇ ਨੂੰ ਵੀ ਕਿੰਨੇ ਕੁ ਟਾਈਮ ਦੀ ਚੀਜ਼ ਸੂਈ ਆ।
ਹਾਂ।
ਤੇ ਫਿਲਹਾਲ ਇਹਦਾ ਪਤਾ ਤਾਂ ਹੈਗਾ ਵੀ ਇਹ ਕੱਲ ਪਰਸੋਂ ਦੀ ਸੂਈ ਆ।
ਹਾਂਜੀ ਹਾਂਜੀ।
ਤੇ ਬਾਕੀ ਮੇਰਾ ਸੱਜਣ ਵੀਰ ਕੋਈ ਵੀ ਇੱਥੇ ਆਣ ਕੇ ਆਪਦੀ ਨਰਕ ਪਰਖਾ ਤੁਸੀਂ ਤਸੱਲੀ ਕਰ ਲਿਓ, ਚੋ ਕੇ ਵੇਖ ਲਿਆ ਜੇ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ, ਜੋ ਡਿਟੇਲ ਦਿੱਤੀ ਗਈ ਹੈ, ਠੀਕ ਹੈ ਜੀ। ਤੇ ਇੱਕ ਭਾਈ ਕੁਲਦੀਪ ਸਿੰਘ ਜੀ ਆਪਣੇ ਨੰਬਰ ਕਰ ਦਈਏ ਸਾਂਝੇ।
ਜੀ 98145 71432।
ਹਾਂਜੀ। ਠੀਕ ਹੈ ਜੀ।
79733 96257।
ਠੀਕ ਹੈ ਜੀ।
ਹਾਂਜੀ।
ਲਓ ਵੀ, ਇਹ ਨੰਬਰ ਦੋਸਤੋ ਸਰਦਾਰ ਕੁਲਦੀਪ ਸਿੰਘ ਹੋਣਾਂ ਦੇ ਪਿੰਡ ਬੰਗਾਲੀਪੁਰ, ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ, ਨੰਬਰਾਂ ਤੇ ਕਾਲ ਕਰ ਸਕਦੇ ਹੋ ਤੁਸੀਂ। ਤਿੰਨ ਵਹਿੜਾਂ ਨੇ ਅੱਜ ਹੁਣ ਮੌਕੇ ਤੇ, ਤਿੰਨੇ ਤਾਜ਼ੀਆਂ ਸੂਈਆਂ ਨੇ। ਇੱਕ 15 14 ਲੀਟਰ ਤੇ ਚੱਲਣ ਡਈ ਹੈ ਦੁੱਧ ਤੇ, ਅੱਜ 12 13 ਦਿਨਾਂ ਦੀ ਸੂਈ, ਵੱਡੀ ਵੱਛੀ ਜਿਹੜੀ ਆ ਤੁਹਾਨੂੰ ਦਿਖਾਈ ਆ ਡੱਬੀ। ਸੋ ਸਾਫ ਸੁਥਰੇ ਐਨੀਮਲ ਆ, ਠੀਕ ਆ ਜੀ। ਸੋ ਸਾਫ ਸੁਥਰੇ ਐਨੀਮਲ ਆ, ਜੋ ਗੱਲਬਾਤ ਹੈਗੀ ਉਹ ਵੀਡੀਓ ਦੇ ਵਿੱਚ ਬਿਆਨ ਕਰ ਦਿੱਤੀ ਆ। ਅੱਗੋਂ ਕਿਸੇ ਸੱਜਣ ਵੀਰ ਨੇ ਆਨਲਾਈਨ ਸੌਦਾ ਕਰਨਾ ਜਾਂ ਇੱਥੇ ਆਣ ਕੇ ਕਰਨਾ, ਉਹ ਤੁਹਾਡੀ ਰਿਸਪੌਂਸਿਬਿਲਟੀ ਆ, ਤੁਹਾਡੀ ਸਮਝ ਆ, ਠੀਕ ਆ। ਸੋ ਅੱਜ ਫਿਲਹਾਲ ਇੰਨਾ ਸੀਗਾ ਇਸ ਵੀਡੀਓ ਦੇ ਵਿੱਚ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।